ਸਤਿ ਸ਼੍ਰੀ ਅਕਾਲ ਜੀ, ਮੈਂ ਆ sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜੇਕਰ ਤੁਹਾਡਾ ਵੀ ਝੋਨਾ ਪੰਤਾਲੀ ਦਿਨਾਂ ਤੋਂ ਲੈ ਕੇ ਪਚਵੰਜਾ ਦਿਨਾਂ ਦੇ ਵਿਚਕਾਰ ਆ, ਤਾਂ ਹੁਣੀ ਮੌਕਾ, ਸਹੀ ਮੌਕਾ, ਮੌਕੇ ਤੇ ਚੌਕਾ ਲਗਾਉਣ ਦਾ। ਹੁਣ ਤੁਹਾਡੇ ਝੋਨੇ ਦੇ ਵਿੱਚ ਜਿਹੜੀ ਮੁੰਜਰ ਬਣਨੀ ਆ, ਹੁਣੀ ਬਣਨੀ ਸਟਾਰਟ ਹੋਣੀ ਆ, ਹੁਣੀ ਤੈਅ ਹੋਣਾ ਤੁਹਾਡੀ ਮੁੰਜਰ ਦਾ ਸਾਈਜ਼ ਕੀ ਹੋਵੇਗਾ ਤੇ ਇੱਕ ਮੁੰਜਰ ਦੇ ਦਾਣੇ ਕਿੰਨੇ ਕੁ ਹੋਣਗੇ, ਘੱਟ ਹੋਣਗੇ ਕਿ ਜ਼ਿਆਦਾ ਹੋਣਗੇ। ਇਸ ਕਰਕੇ ਦੋਸਤੋ, ਅਜਿਹੀ ਮੌਕੇ ਦੇ ਉੱਤੇ ਜੇਕਰ ਕਿਸੇ ਤੱਤ ਦੀ ਘਾਟ ਆ, ਤੁਰੰਤ ਪੂਰੀ ਕਰਨੀ ਹੈ, ਘੋਲਤਾ ਬਿਲਕੁਲ ਵੀ ਨਹੀਂ ਕਰਨੀ। ਇਸ ਤੋਂ ਇਲਾਵਾ ਦੋਸਤੋ, ਹੁਣ ਮੁੰਜਰ ਕਿਵੇਂ ਬਣਨੀ ਸਟਾਰਟ ਹੋਊਗੀ, ਆਪਾਂ ਨੂੰ ਕਿਵੇਂ ਪਤਾ ਲੱਗੂਗਾ? ਮੰਨ ਕੇ ਚੱਲੋ ਕਿ ਆਪਾਂ ਪੀ ਆਰ ਇੱਕ ਸੌ ਛੱਬੀ ਝੋਨਾ ਲਗਾਇਆ, ਜਦੋਂ ਇਹ ਝੋਨਾ ਬੱਤੀ ਤੇਤੀ ਦਿਨਾਂ ਦਾ ਹੋ ਗਿਆ ਤਾਂ ਤੁਸੀਂ ਦੇਖੋਗੇ ਕਿ ਇਹਦੇ ਜਿਹੜੀ ਗੰਢ ਬਣਨੀ ਸਟਾਰਟ ਹੋ ਜਾਊਗੀ ਤੇ ਉੱਥੋਂ ਦੋ ਤਿੰਨ ਦਿਨਾਂ ਬਾਅਦ ਜਦੋਂ ਪੈਂਤੀ ਛੱਤੀ ਦਿਨਾਂ ਝੋਨਾ ਹੋ ਗਿਆ, ਤੁਸੀਂ ਵੇਖੋਗੇ ਕਿ ਉਸ ਗੰਢ ਦੇ ਉੱਪਰ ਨਾ ਨਿੱਕਾ ਜੀ ਨਿੱਕੀ ਜਿਹੀ ਮੁੰਜਰ ਬਣਨੀ ਸਟਾਰਟ ਹੋ ਜਾਊਗੀ। ਮੰਨ ਕੇ ਚੱਲੋ ਕਿ ਤੁਹਾਡਾ ਝੋਨਾ ਪਨੀਰੀ ਕੱਟ ਕੇ ਆਪਣੇ ਖੇਤਾਂ ਦੇ ਵਿੱਚ ਇੱਕ ਸੌ ਦਸ ਦਿਨ ਲੈ ਕੇ ਜਾਂਦਾ, ਤਾਂ ਸੱਠ ਪੈਂਹਠ ਦਿਨ ਇੱਕ ਸੌ ਦਸ ਦਿਨਾਂ ਚੋਂ ਘਟਾ ਦੇਣੇ ਆ, ਪੰਤਾਲੀ ਪੰਜਾਹ ਦਿਨ ਬਣ ਗਿਆ। ਤਾਂ ਪੰਤਾਲੀ ਕੁ ਦਿਨਾਂ ਦੇ ਵਿੱਚ ਜਾ ਕੇ ਤੁਸੀਂ ਝੋਨੇ ਦੇ ਵਿੱਚ ਵੇਖਣਾ, ਜੇਕਰ ਉਹਦੇ ਵਿੱਚ ਸਿੱਟੇ ਬਣਦੀ ਯਾਨੀ ਕਿ ਮੁੰਜਰ ਬਣਨ ਦੀ ਪ੍ਰਕਿਰਿਆ ਸਟਾਰਟ ਹੋ ਗਈ ਹੈ, ਗੰਢ ਬਣ ਚੁੱਕੀ ਆ, ਤਾਂ ਮੌਕਾ ਸੰਭਾਲ ਲਓ, ਕਿਸੇ ਤੱਤ ਦੀ ਕਮੀ ਹੈ ਤਾਂ ਪੂਰੀ ਕਰ ਲਓ। ਇਸ ਤੋਂ ਇਲਾਵਾ ਜੇਕਰ ਤੁਹਾਡਾ ਝੋਨਾ ਡਿੱਗਦਾ ਤਾਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰ ਸਕਦੇ ਹਾਂ ਕਿ ਆਪਾਂ ਝੋਨੇ ਦਾ ਜਿਹੜਾ ਨਾੜ ਆ ਉਸ ਨੂੰ ਥੋੜ੍ਹਾ ਜਿਹਾ ਮਜ਼ਬੂਤ ਕਰ ਸਕਦੇ ਹਾਂ, ਜਾਂ ਫਿਰ ਜੇਕਰ ਤੁਹਾਡਾ ਝੋਨਾ ਮਾੜਾ ਗਾ ਤਾਂ ਉਸ ਉੱਪਰ ਵੀ ਇੱਕ ਸਪਰੇਅ ਕਰ ਸਕਦੇ ਹਾਂ। ਜੇਕਰ ਤੁਸੀਂ ਕੋਈ ਫੰਗੀਸਾਈਡ ਸਪਰੇਅ ਕਰਨਾ, ਆਪਣੇ ਕਿਸਾਨ ਵੀਰ ਪਤਾ ਕੀ ਕਰਦੇ ਯਾਰ, ਪੰਤਾਲੀ ਪੰਜਾਹ ਦਿਨਾਂ ਝੋਨਾ ਹੋ ਗਿਆ, ਇੱਕ ਫੰਗੀਸਾਈਡ ਲੰਘਾ ਦਿੰਦੇ ਹਾਂ, ਇੱਕ ਸੁੰਡੀ ਵਾਲੀ ਵੀ ਪਾ ਦਿੰਦੇ ਹਾਂ। ਹੁਣ ਦੋਸਤੋ, ਜੇਕਰ ਤੁਸੀਂ ਫੰਗੀਸਾਈਡ ਕਰਨਾ ਹੀ ਆ ਤਾਂ ਤੁਸੀਂ ਕੀ ਕਰਨਾ, ਮਾਰਕੀਟ ਦੇ ਵਿੱਚ ਕਾਫੀ ਸਾਰੇ ਐਨ ਪੀ ਕੇ ਅਜਿਹੇ ਆ ਗਏ ਆ ਜਿਹੜੇ ਕਿ ਆਪਾਂ ਫੰਗੀਸਾਈਡ ਨਾਲ ਮਿਕਸ ਕਰਕੇ ਕਰ ਸਕਦੇ ਹਾਂ, ਜਿਵੇਂ ਕਿ ਜ਼ੀਰੋ ਉਣੰਜਾ ਬੱਤੀ, ਜਿਸ ਦੇ ਵਿੱਚ ਉਣੰਜਾ ਪਰਸੈਂਟ ਫਾਸਫੋਰਸ ਤੇ ਚੌਂਤੀ ਪਰਸੈਂਟ ਪੋਟਾਸ਼ ਹੁੰਦੀ ਹੈਗੀ। ਇਸ ਤੋਂ ਇਲਾਵਾ ਨਾਲ ਜਿਹੜਾ ਫੰਗੀਸਾਈਡ ਲੈਣਾ, ਜਿਵੇਂ ਕਿ ਟੈਬੂਕੋਨਾਜ਼ੋਲ, ਸਸਤੇ ਦਾ ਸਸਤਾ, ਵਧੀਆ ਦਾ ਵਧੀਆ ਹੈਗਾ। ਨਾਲੇ ਜਿਹੜੀ ਹੁਣ ਬਿਮਾਰੀ ਪੈਣੀ ਹੈ ਜਿਵੇਂ ਸੀਤ ਬਲਾਈਟ ਆ, ਜੇਕਰ ਤੁਹਾਡੇ ਸੀਤ ਬਲਾਈਟ ਦਾ ਅਟੈਕ ਵੀ ਹੋ ਗਿਆ ਤਾਂ ਵੀ ਇਹ ਬਹੁਤ ਜ਼ਿਆਦਾ ਵਧੀਆ ਟੈਕਨੀਕਲ ਆ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਇਹਨਾਂ ਦਾ। ਬਸ ਤੁਸੀਂ ਦੋਨਾਂ ਦਾ ਘੋਲ ਅਲੱਗ-ਅਲੱਗ ਬਣਾਉਣਾ ਤੇ ਇਕੱਠਿਆਂ ਸਪਰੇਅ ਕਰ ਦੇਣੀ ਆ, ਰਿਜ਼ਲਟ ਤੁਹਾਨੂੰ ਸ਼ਾਨਦਾਰ ਮਿਲਣਗੇ। ਜੇਕਰ ਤੁਹਾਡੀ ਮੁੰਜਰ ਦਾ ਸਾਈਜ਼ ਛੋਟਾ ਰਹਿੰਦਾ, ਤੁਹਾਨੂੰ ਪ੍ਰੋਬਲਮ ਆਈ ਯਾਰ ਸਾਡੇ ਗਵਾਂਢੀਆਂ ਦਾ ਝੋਨਾ ਬੜਾ ਤਕੜਾ ਹੁੰਦਾ, ਸਾਡੀ ਮੁੰਜਰ ਨਿੱਕੀ ਨਿੱਕੀ ਰਹਿ ਜਾਂਦੀ ਆ, ਇੱਕ ਵਾਰ ਇਹ ਸਪਰੇਅ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ, ਚਾਹੇ ਘੱਟ ਮਿਲੇ ਤੁਹਾਨੂੰ ਲੱਗੂਗਾ ਹਾਂ ਯਾਰ ਫਰਕ ਆ। ਬਾਕੀ ਜਿਹੜੇ ਕਿਸਾਨ ਵੀਰ ਕਹਿੰਦੇ ਯਾਰ ਗੋਭ ਤੇ ਜਾ ਕੇ ਨਾ ਆਪਾਂ ਚੰਗੀ ਜਿਹੀ ਸਪਰੇਅ ਕਰਾਂਗੇ ਮੁੰਜਰ ਦਾ ਸਾਈਜ਼ ਵੱਧੇ, ਤਾਂ ਦੋਸਤੋ ਮੁੰਜਰ ਦਾ ਸਾਈਜ਼ ਜਿਹੜਾ ਹੋਣਾ ਨਾ, ਕਿੰਨੇ ਦਾਣੇ ਹੋਣੇ ਆ, ਕਿੰਨਾ ਕੁ ਵੱਡਾ ਸਾਈਜ਼ ਹੋਣਾ, ਉਹ ਹੁਣੀ ਨਿਰਧਾਰਤ ਹੋਣਾਗਾ। ਜਦੋਂ ਗੋਭ ਤੇ ਆ ਗਿਆ ਉਹ ਤਾਂ ਮੁੰਜਰ ਬਣ ਜਾਂਦੀ ਆ ਯਾਰ, ਉਹ ਤਾਂ ਸਾਰੇ ਦਾਣੇ ਬਣ ਜਾਂਦੇ ਆ, ਬਸ ਭਰਨ ਵਾਲੇ ਰਹਿ ਜਾਂਦੇ ਆ, ਉਹ ਬਾਹਰ ਨਿਕਲ ਕੇ ਭਰਦੇ ਆ। ਤਾਂ ਉਸ ਟਾਈਮ ਜਿਹੜਾ ਆਪਾਂ ਐਨ ਪੀ ਕੇ ਕਰਦੇ ਹਾਂ, ਕੋਈ ਬੋਰੋਨ ਦੀ ਸਪਰੇਅ ਕਰਾਉਂਦਾ, ਉਹ ਇਸ ਕਰਕੇ ਕਰਾਉਂਦਾ ਵੀ ਆਪਣੇ ਫੋਹ ਘੱਟ ਬਣੇ, ਦਾਣੇ ਭਾਰੇ ਹੋਣ, ਚਮਕਦਾਰ ਹੋਣ। ਜਿਹੜੇ ਦਾਣੇ ਬਣਨੇ, ਜਿਹੜਾ ਸਾਈਜ਼ ਨਿਰਧਾਰਤ ਹੋਣਾ ਉਹ ਹੁਣੀ ਹੋਣਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।